ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਟ ਘਰਾਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਾਰੋ ਮਾਰੋ ਨਾਰਾ। ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੋਵਾਂ ਫੋਰਮਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੁਕਾਨਦਾਰ ਆੜ੍ਹਤੀਆ ਵਰਗ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਦੁਕਾਨਦਾਰ ਆੜ੍ਹਤੀਆ ਵਰਗ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਦੇਖੋ ਜੀ, ਨਾਅਰੇਬਾਜ਼ੀ ਕੀਤੀ ਜਾ ਰਹੀ।
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਮਾਮਾ ਮਰ ਗਿਆ, ਕੰਗਣਾ ਰੰਡੀ ਕਰ ਗਿਆ। ਮੋਦੀ ਮਾਮਾ ਮਰ ਗਿਆ,
ਕੰਗਣਾ ਰੰਡੀ ਕਰ ਗਿਆ।
ਮੋਦੀ ਮਾਮਾ ਮਰ ਗਿਆ,
ਕੰਗਣਾ ਰੰਡੀ ਕਰ ਗਿਆ।
ਕੰਗਣਾ ਤੇਰਾ ਕੌਣ ਸਹਾਰਾ, ਅੰਮ੍ਰਿਤ ਸ਼ਾਹ ਮੋਟੇ ਸਿਰ ਵਾਲਾ। ਕੰਗਣਾ ਤੇਰਾ ਕੌਣ ਸਹਾਰਾ, ਅੰਮ੍ਰਿਤ ਸ਼ਾਹ ਮੋਟੇ ਸਿਰ ਵਾਲਾ। ਮਾਮਾ ਚੋਰ ਹੈ, ਗਲੀ ਗਲੀ ਮੈਂ ਸ਼ੋਰ ਹੈ।
ਮਾਮਾ ਚੋਰ ਹੈ।
ਪਿੰਡ ਸ਼ਹਿਰ ਤੋਂ ਆਈ ਆਵਾਜ਼, ਨਹੀਂ ਚੱਲਣਾ ਮੋਦੀ ਦਾ ਰਾਜ। ਪਿੰਡਾਂ ਸ਼ਹਿਰਾਂ ਦੀ ਇੱਕੋ ਆਵਾਜ਼,
ਨਹੀਂ ਚੱਲਣਾ
ਮੋਦੀ ਦਾ ਰਾਜ।
ਮੋਦੀ ਮਾਮਾ ਮਰ ਗਿਆ,
ਗੁੰਡਾ ਰਾਜ
ਰੰਡੀ ਕਰ ਗਿਆ। ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ?
ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਸਾਹਿਬ ਸਿੰਘ ਸਭਰਾ। ਅੱਜ ਦੋਵਾਂ ਫੋਰਮਾਂ ਦੇ ਸੱਦੇ ਤੇ, ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਮੋਰਚੇ ਤੇ, ਪੂਰੇ ਭਾਰਤ ਲੈਵਲ ਤੇ ਜਿੱਥੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਿਹੜੇ ਇਹ ਬੀਜੇਪੀ ਦਾ ਜਿਹੜਾ ਪੁਤਲਾ ਫੂਕ ਕੇ ਤੇ ਨਾਅਰੇ ਜਿਹੜੇ ਇਹਨਾਂ ਦੇ ਖਿਲਾਫ ਬਹੁਤ ਜ਼ੋਰਾਂ ਦੇ ਵਿੱਚ ਲਾਊਗੀ। ਅੱਜ ਇਹ ਜਿਹੜੀ ਸਰਕਾਰ ਆ, ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪੂਰੇ ਮਰਨ ਵਰਤ ਤੇ ਛਿਆਲੀ ਦਿਨ ਹੋ ਗਏ ਆ। ਜਿਹੜੀ ਭਾਰਤ ਸਰਕਾਰ ਆ, ਇਹਦੇ ਕੰਨ ਤੇ ਜੂੰ ਨਹੀਂ ਸਰਕੀ। ਤੁਸੀਂ ਇਹ ਵੇਖੋ, ਪਿਛਲੀ ਕਣਕ ਦੇ ਸੀਜ਼ਨ ਦੇ ਵਿੱਚ ਤੇਈ ਰੁਪਏ ਕਣਕ ਲੈਣ ਤੋਂ ਠੁੱਡ ਮਾਰਦੇ ਦਾ ਨਕਾਰ ਕਰਦੇ ਸੀ। ਅੱਜ ਕਾਰਪੋਰੇਟਾਂ ਦੇ ਹੱਥ ਕਣਕ ਆਈ ਆ ਤੇ ਤੇਤੀ ਰੁਪਏ ਰੇਟ ਆ, ਜਿੱਥੇ ਚਾਲੀ।